ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਦੋ ਉੱਲੀ ਰੋਗਾਂ ਬਾਰੇ। ਪਹਿਲਾ ਰੋਗ ਆ ਝੂਠੀ ਕਾਂਗਿਆਰੀ, ਦੂਜਾ ਰੋਗ ਆ ਗਰਦਨ ਮਰੋੜ ਰੋਗ ਆ। ਪਹਿਲਾਂ ਆਪਾਂ ਸਭ ਤੋਂ ਗੱਲ ਕਰਦੇ ਹਾਂ ਝੂਠੀ ਕਾਂਗਿਆਰੀ ਬਾਰੇ। ਝੂਠੀ ਕਾਂਗਿਆਰੀ ਨੂੰ ਕਿਸਾਨ ਵੀਰ ਹਲਦੀ ਰੋਗ ਵੀ ਕਹਿ ਦਿੰਦੇ ਆ, ਪਟਾਕਾ ਪੈਣਾ ਵੀ ਕਹਿ ਦਿੰਦੇ ਆ ਤੇ ਅੰਗਰੇਜ਼ੀ 'ਚ ਇਹਨੂੰ False Smut ਕਹਿੰਦੇ ਆ। ਇਸ ਰੋਗ ਆਉਣ ਨਾਲ ਹੁੰਦਾ ਕੀ ਹੈ? ਰੋਗ ਜਦੋਂ ਸਾਡੇ ਆ ਗਿਆ, ਦਾਣੇ ਦੀ ਥਾਂ ਤੇ ਪੀਲੇ ਤੋਂ ਹਰੇ ਰੰਗ ਦੀ ਧੂੜਦਾਰ ਗੋਲ ਆਕਾਰ ਦੀ ਉੱਲੀ ਬਣ ਜਾਣੀ ਆ, ਗੋਲੇ ਜਿਹੇ ਬਣ ਜਾਂਦੇ ਆ ਤੇ ਦਾਣਾ ਨਹੀਂ ਬਣਦਾ। PR 122 ਕਿਸਮ ਬੀਜਣ ਵਾਲੇ ਕਿਸਾਨ ਜ਼ਰੂਰ ਨੋਟ ਕਰਨ, ਜੇ ਤੁਸੀਂ 122 ਦੀ ਕਾਸ਼ਤ ਕੀਤੀ ਹੈ ਤਾਂ ਤੁਹਾਨੂੰ ਗੋਭ ਦੇ ਉੱਤੇ ਇਹਨਾਂ ਦੋ ਸਪਰੇਆਂ ਚੋਂ ਇੱਕ ਸਪਰੇਅ ਜ਼ਰੂਰ ਕਰਨੀ ਪਊਗੀ। PR 122 ਦੇ ਉੱਤੇ ਇਸ ਰੋਗ ਦਾ ਹਮਲਾ ਹੋਣਾ ਹੀ ਹੋਣਾ ਆ। 2-3 ਸਾਲ ਪਹਿਲਾਂ ਬੜੀਆਂ ਵੀਡੀਓ ਵਾਇਰਲ ਹੋਈਆਂ ਸੀ ਤੇ ਮਸ਼ੀਨ ਜਦੋਂ ਝੋਨਾ ਵੱਢਦੀ ਸੀ ਤੇ ਬੜੀ ਧੂੜ ਜਿਹੀ ਉੱਡਦੀ ਸੀ, ਉਹ ਇਸ ਝੂਠੀ ਕਾਂਗਿਆਰੀ ਦੀ ਧੂੜ ਸੀ। ਤੇ ਇਹਦੀ ਆਪਾਂ ਰੋਕਥਾਮ ਕਿੱਦਾਂ ਕਰ ਸਕਦੇ ਹਾਂ? ਰੋਕਥਾਮ ਲਈ ਆਪਣੇ ਕੋਲ ਦੋ ਦਵਾਈਆਂ ਨੇ। ਪਹਿਲੀ ਆ ਗਲੈਲੀਓ ਵੇ 18.76 SC, ਇਹ 1 ਕਿੱਲੇ ਦੀ 400 ml ਤੁਸੀਂ ਕਰ ਸਕਦੇ ਹੋ। ਇਹਦੇ 'ਚ ਪ੍ਰੋਪੀਕੋਨਾਜ਼ੋਲ ਵਾਲਾ ਸਾਲਟ ਹੁੰਦਾ ਆ, ਟਿਲਟ ਵਾਲਾ ਸਾਲਟ ਹੁੰਦਾ ਤੇ ਪਿਕੋਕਸੀਸਟ੍ਰੋਬਿਨ ਇਹਦਾ, ਇਹ ਦੋ ਸਾਲਟ ਆ ਇਹਦੇ ਟੈਕਨੀਕਲ ਆ। ਤੇ ਜਾਂ ਆਪਾਂ ਕਰ ਸਕਦੇ ਹਾਂ 500 ਗ੍ਰਾਮ ਕੋਸਾਈਡ 46 DF, ਇਹਦੇ 'ਚ ਕਾਪਰ ਹਾਈਡਰੋਕਸਾਈਡ ਹੁੰਦੀ ਹੈ। ਜੇ ਤੁਸੀਂ ਕਾਪਰ ਦੀ ਸਪਰੇਅ ਕਰਨੀ ਹੈ ਤਾਂ ਇੱਕ ਗੱਲ ਬੜੀ ਧਿਆਨ ਰੱਖਣੀ ਪਊਗੀ, ਇਹਦੀ ਇਕੱਲੀ ਸਪਰੇਅ ਹੀ ਹੁੰਦੀ ਹੈ, ਕਿਉਂਕਿ ਸਾਡੇ ਕਿਸਾਨ ਵੀਰਾਂ ਨੂੰ ਆਦਤ ਹੁੰਦੀ ਹੈ ਅਸੀਂ 2-3 ਸਪਰੇਆਂ ਰਲਾ ਦਿੰਦੇ ਹਾਂ, ਪਰ ਜੇ ਕਾਪਰ ਦੀ ਤੁਸੀਂ ਸਪਰੇਅ ਕਰਨੀ ਹੈ ਤਾਂ ਇਹਦੀ ਇਕੱਲੀ ਸਪਰੇਅ ਹੋਊਗੀ, 200 ਲੀਟਰ ਪਾਣੀ ਲੱਗੂਗਾ। PR 122 ਤੇ ਇਹਦਾ ਹਮਲਾ ਹੋਣਾ ਹੀ ਹੋਣਾ ਤੇ ਦੂਜੀਆਂ ਕਿਸਮਾਂ ਤੇ ਵੀ ਇਹਦਾ ਹਮਲਾ ਹੋ ਸਕਦਾ ਆ। ਜੇ ਮੁੰਜਰਾਂ ਬਣਨ ਸਮੇਂ, ਦਾਣਾ ਬਣਨ ਸਮੇਂ ਮੀਂਹ ਪੈ ਰਹੇ ਆ, ਬਰਸਾਤਾਂ ਹੋ ਰਹੀਆਂ, ਮੌਸਮ ਦੇ ਵਿੱਚ ਸਿੱਲ ਆ, ਬੱਦਲਵਾਈ ਆ, ਜਾਂ ਤੁਸੀਂ ਲੋੜੋਂ ਵੱਧ ਯੂਰੀਆ ਖਾਦ ਖੇਤ ਵਿੱਚ ਪਾਈ ਆ, ਤਾਂ ਵੀ ਬਾਕੀ ਕਿਸਮਾਂ ਤੇ ਵੀ ਇਹਦਾ ਹਮਲਾ ਹੋ ਸਕਦਾ, ਇਸ ਹਲਦੀ ਰੋਗ ਦਾ ਹਮਲਾ ਹੋ ਸਕਦਾ। ਤੇ ਇਹਨਾਂ ਦੋਵਾਂ ਦਵਾਈਆਂ ਚੋਂ ਤੁਸੀਂ ਇੱਕ ਦਵਾਈ ਕਰ ਸਕਦੇ ਹੋ। ਜੇ ਕਾਪਰ ਦੀ ਸਪਰੇਅ ਕਰਨੀ ਆ ਤਾਂ ਇਕੱਲੀ ਹੋਵੇਗੀ, ਉਹ ਕਿਸੇ ਨਾਲ ਵੀ ਕਾਪਰ ਦੀ ਸਪਰੇਅ ਆ ਜਿਹੜੀ ਰਲਦੀ ਨਹੀਂ ਹੈਗੀ। ਇਹ ਸੀ ਕਿਸਾਨ ਵੀਰੋ ਝੂਠੀ ਕਾਂਗਿਆਰੀ ਬਾਰੇ ਤੁਸੀਂ ਇੰਨੀਆਂ ਕੁ ਗੱਲਾਂ। ਕਿਸਾਨ ਵੀਰੋ, ਦੂਜੇ ਰੋਗ ਬਾਰੇ ਗੱਲ ਕਰਦੇ ਆ, ਗਰਦਨ ਮਰੋੜ ਰੋਗ। ਇਹਨੂੰ ਭੁਰੜ ਰੋਗ ਵੀ ਕਹਿੰਦੇ ਆ, ਅੰਗਰੇਜ਼ੀ 'ਚ ਇਹਨੂੰ ਬਲਾਸਟ ਵੀ ਕਹਿ ਦਿੰਦੇ ਆ, ਨੈਕ ਬਲਾਸਟ ਵੀ ਕਹਿ ਦਿੰਦੇ ਆ। ਇਸ ਰੋਗ ਨੂੰ ਆਉਣ ਨਾਲ ਹੁੰਦਾ ਕੀ ਹੈ? ਪਹਿਲਾਂ ਤਾਂ ਪੱਤਿਆਂ ਤੇ ਸਲੇਟੀ ਰੰਗ ਦੇ ਧੱਬੇ ਪੈਂਦੇ ਆ, ਬਾਹਰੋਂ ਉਹ ਭੂਰੇ ਜਿਹੇ ਹੁੰਦੇ ਆ, ਤੇ ਜਿਹੜੀ ਮੁੰਜਰ ਦੀ ਮੁੱਢ ਆ ਉੱਥੇ ਕਾਲੇ ਜਿਹੇ ਦਾਗ ਪੈਣੇ ਸ਼ੁਰੂ ਹੋ ਜਾਂਦੇ ਆ ਤੇ ਮੁੰਜਰ ਜਿਹੜੀ ਸਾਡੀ ਹੇਠਾਂ ਵੱਲ ਨੂੰ ਝੁੱਕ ਕੇ ਡਿੱਗ ਜਾਂਦੀ ਹੈ, ਜਿਹਦੇ ਨਾਲ ਕਿ ਸਾਡਾ ਬਹੁਤ ਨੁਕਸਾਨ ਹੁੰਦਾ। ਤੇ ਇਹ ਰੋਗ ਆਉਂਦਾ ਕਿਉਂ ਹੈ? ਬਾਸਮਤੀ ਉੱਤੇ ਇਹ ਰੋਗ ਜਿਨ੍ਹਾਂ ਕਿਸਾਨ ਵੀਰਾਂ 3-4 ਗੱਟੂ ਯੂਰੀਆ ਦੇ ਪਾਏ ਆ, ਜਿੱਥੇ ਨਾਈਟ੍ਰੋਜਨ ਦੀ ਮਾਤਰਾ ਤੁਸੀਂ ਜ਼ਿਆਦਾ ਪਾਈ ਹੈ ਬਾਸਮਤੀ ਉੱਤੇ, ਉੱਥੇ ਗਰਦਨ ਮਰੋੜ ਰੋਗ ਜ਼ਰੂਰ ਆਵੇਗਾ। ਤੇ ਪਿਛਲੇ ਸਾਲ ਕਈ ਥਾਵਾਂ ਤੇ ਪੂਸੇ 44 ਉੱਤੇ ਵੀ ਇਹ ਰੋਗ ਆਇਆ।
ਤੇ ਇਹਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ ਹਾਂ? ਦੋ ਦਵਾਈਆਂ ਇਹਦੀ ਰੋਕਥਾਮ ਦੇ ਲਈ। ਆ ਜਿਹੜੀ ਆ 500 ਗ੍ਰਾਮ ਇੰਡੋਫਿਲ Z78 75 WP ਜਨੇਬ ਆ, ਇਹ ਦਵਾਈ ਬੜੀ ਕਾਰਗਰ ਆ। ਇਹ ਦਵਾਈ ਤੁਸੀਂ ਇਹਦੇ ਲਈ ਕਰ ਸਕਦੇ ਹੋ। ਜਾਂ 200 ml ਐਮੀ ਸਟਾਰ ਟੌਪ ਆ, ਇਹਦੇ 'ਚ ਐਜੋਕਸੀਸਟ੍ਰੋਬਿਨ ਪਲੱਸ ਡਾਈਫੈਨਕੋਨਾਜ਼ੋਲ ਜਿਹੜਾ ਟੈਕਨੀਕਲ ਹੁੰਦਾ, ਇਹਨਾਂ ਦੋਵਾਂ 'ਚ ਤੁਸੀਂ ਇੱਕ ਕਰ ਸਕਦੇ ਹੋ। ਤੇ ਜਿੱਥੇ ਪਿਛਲੀ ਵਾਰੀ ਸ਼ਿਕਾਇਤ ਆਈ ਸੀ, ਉੱਥੇ ਤੁਸੀਂ ਜੇ 500 ਗ੍ਰਾਮ ਇੰਡੋਫਿਲ ਦੀਆਂ ਦੋ ਸਪਰੇਆਂ ਵੀ ਕਰ ਸਕਦੇ ਹੋ। ਇਹਨਾਂ ਦੋਵਾਂ ਰੋਗਾਂ ਬਾਰੇ ਕਿਸਾਨ ਵੀਰੋ ਇੱਕ ਗੱਲ ਹੋਰ ਬੜੀ ਵੱਡੀ ਨੋਟ ਕਰਨ ਵਾਲੀ ਹੈ। ਇਹਨਾਂ ਦੋਵਾਂ ਰੋਗਾਂ ਲਈ ਸਿਰਫ ਤੇ ਸਿਰਫ ਗੋਭ ਤੇ ਹੀ ਸਪਰੇਅ ਹੁੰਦੀ ਹੈ। ਜੇ ਅਸੀਂ ਇਹਨਾਂ ਦੋਵਾਂ ਰੋਗਾਂ ਨੂੰ ਰੋਕਣਾ ਆ ਤਾਂ ਗੋਭ ਤੇ ਹੀ ਰੋਕ ਸਕਦੇ ਆ। ਜੇ ਗੋਭ ਤੇ ਅਸੀਂ ਖੁੰਝ ਗਏ, ਫੇਰ ਨਹੀਂ ਇਹਦਾ ਕੋਈ ਵੀ ਹੱਲ। ਜਿਨ੍ਹਾਂ ਕਿਸਾਨ ਵੀਰਾਂ ਦੇ ਪਿਛਲੀ ਵਾਰੀ ਗਰਦਨ ਮਰੋੜ ਰੋਗ ਆਇਆ ਸੀ ਪੂਸੇ 44 ਨੂੰ ਜਾਂ ਬਾਸਮਤੀ ਦੀ ਜਿੱਥੇ ਤੁਸੀਂ ਯੂਰੀਆ ਵੱਧ ਪਾਈ ਉੱਥੇ ਰੋਗ ਆਊਗਾ, ਉਹ ਪਹਿਲਾਂ ਹੀ ਇਹਦਾ ਕੰਟਰੋਲ ਕਰ ਲੈਣ ਗੋਭ ਦੇ ਉੱਤੇ ਹੀ। ਤੇ PR 122 ਵਾਲੇ ਝੂਠੀ ਕਾਂਗਿਆਰੀ ਦੀ ਸਪਰੇਅ ਜ਼ਰੂਰ ਕਰ ਲੈਣ। ਜੇ ਮੌਸਮ ਖਰਾਬ ਰਹਿੰਦਾ ਵਾ, ਸਿੱਲ ਰਹਿੰਦੀ ਆ ਜਾਂ ਮੀਂਹ ਬਰਸਾਤਾਂ ਜ਼ਿਆਦਾ ਦਾਣੇ ਵੇਲੇ ਰਹਿੰਦੀਆਂ, ਤੇ ਉੱਥੇ ਬਾਕੀ ਕਿਸਮਾਂ ਤੇ ਵੀ ਆ ਝੂਠੀ ਕਾਂਗਿਆਰੀ ਦਾ ਰੋਗ ਫੈਲ ਸਕਦਾ ਆ। ਇੰਨੀਆਂ ਕੁ ਗੱਲਾਂ ਸੀ ਇਹਨਾਂ ਦੋ ਰੋਗਾਂ ਬਾਰੇ, ਕਿਉਂਕਿ ਇਹਨਾਂ ਦਾ ਹੱਲ ਸਿਰਫ ਗੋਭ ਤੇ ਆ। ਗੋਭ ਤੇ ਹੱਲ ਨਾ ਕੀਤਾ ਸਾਡਾ ਬਹੁਤ ਜ਼ਿਆਦਾ ਇਹ ਦੋਵੇਂ ਰੋਗ ਨੁਕਸਾਨ ਕਰਨਗੇ। ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।